ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ dairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਆਪਾਂ
ਦੀਨੇਵਾਲ,
ਦੀਨੇਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਤੇ ਇੱਕ ਗੱਭਣ ਤਿਆਰ। ਆਪਾਂ ਪਹੁੰਚੇ ਹਾਂ ਵੀਰ ਸਹਿਜਦੀਪ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਬਸ ਵੀਰ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਚਾਹੀਦੀ ਹੈ ਬਾਈ ਜੀ।
ਹਾਂਜੀ ਹਾਂਜੀ ਵੀਰ ਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
ਫੋਨ ਨੰਬਰ ਵੀਰ ਜੀ ਆਪਣਾ 9501733918।
ਠੀਕ ਆ ਜੀ। ਤੇ ਬਾਈ ਜਿਹੜੀ ਆ ਗੱਭਣ ਇਹ ਕਿੰਨਵਾਂ ਸੂਆ ਸੂਗੀ?
ਹਾਂਜੀ ਹਾਂਜੀ। ਇਹ ਵੀਰ ਜੀ ਸੂਆ ਸੂਗੀ ਤੀਜਾ।
ਠੀਕ ਆ ਜੀ।
ਹਾਂਜੀ ਹਾਂਜੀ, ਤੀਜਾ ਸੂਆ ਸੂਣੀ ਹੈ।
ਇਹ ਕਿੰਨੇ ਕੁ ਦੁੱਧ ਵਾਲੀ ਹੈ, ਪਤਾ ਕੋਈ ਰਿਕਾਰਡ?
ਦੁੱਧ ਵੀਰ ਜੀ ਆਂਦੇ ਵੀ 15-16 ਕਿਲੋ ਚੋਇਆ।
ਅੱਛਾ ਜੀ।
ਹਾਂਜੀ ਹਾਂਜੀ।
ਜਰਸੀ ਚ ਆ ਗਿਆ?
ਜਰਸੀ ਜਰਸੀ ਵੀਰ ਜੀ, ਦੋਵੇਂ ਜਰਸੀਆਂ ਆਪਣੇ ਕੋਲ ਆ ਗਈਆਂ ਅੱਜ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਖੋਲੋ ਬਾਈ ਫਿਰ, ਖੋਲ ਕੇ ਵਿਖਾਈਏ।
ਹਾਂਜੀ ਹਾਂਜੀ ਵੀਰ ਜੀ।
ਬਿਲਕੁਲ ਜਿਹੜੀ ਤਿਆਰ ਬਰ ਤਿਆਰ ਆ।
ਬਸ ਵੀਰ ਜੀ ਅੱਜ ਜਾਂ ਭਲਕੇ, ਅਵਲ ਤੇ ਅੱਜ ਰਾਤ ਨੂੰ, ਨਹੀਂ ਤੇ ਕੱਲ ਨੂੰ।
ਠੀਕ ਆ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਸੂ ਬਣੀ ਟਾਈਮ ਨਾਲ।
ਲਓ ਜੀ, ਪੰਡਾਂ ਪਈਆਂ ਕਰਮ ਵਾਲੀ ਨੇ ਥੱਲੇ, 14-15 ਲੀਟਰ ਦਾ ਜਿਹੜਾ ਮਿਲਕ ਰਿਕਾਰਡ ਆ।
ਇਧਰੋਂ ਮੋੜ ਲਈ ਵੀਰ।
ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਤੇ ਦੁੱਧ ਚੰਗਾ ਕੱਢ ਦੂਗੀ ਤੇ ਲੇਵਾ ਲੂਵਾ ਜਿਹੜਾ ਬਹੁਤ ਹੀ ਚੰਗਾ ਬਣਾਇਆ ਕਰਮ ਵਾਲੀ ਨੇ।
ਠੰਡੀ ਸੀਲ ਵੀਰ ਜੀ ਬਹੁਤ ਆ।
ਠੀਕ ਆ ਜੀ, ਸੀਲੀਆਂ ਸੂਲੀਆਂ ਵੀ ਚੈੱਕ ਕਰ ਸਕਦੇ ਤੁਸੀਂ ਤੇ ਥਣ ਜਿਹੜਾ ਐਨ ਗਿੱਠੋਂ ਬਾਅਦ ਲੱਗਾ ਪਿਆ ਕਰਮ ਵਾਲੀ ਨੂੰ।
ਹਾਂਜੀ ਹਾਂਜੀ, ਠੰਡੀ ਸੀਲ ਚੈੱਕ ਕਰੋ।
ਤੇ ਠੀਕ ਆ, ਠੀਕ ਆ ਜੀ।
ਪਿਓਰ ਵੀਰ ਜੀ ਜਰਸੀ ਹੈਗੀ। ਹਾਂਜੀ ਹਾਂਜੀ, ਪੰਜਾਬ ਵਾਲੀ ਪਿਓਰ।
ਲਓ ਜੀ, ਤਿਆਰ ਹੀ ਆ ਮੇਰੇ ਹਿਸਾਬ ਨਾਲ, ਕੋਈ ਅੱਜ ਹੀ ਭਾਵੇਂ ਸੂਵੇ। ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਥੱਲੇ ਵੀ ਪੰਡਾਂ ਪਈਆਂ ਕਰਮ ਵਾਲੀ ਨੇ, ਜਿੱਦਣ ਐਨ ਬਣ ਗਈ ਫੁੱਲ ਨੇ ਆ ਢਿੱਲਾਂ ਢੁੱਲਾਂ ਜਿਹੜੀਆਂ ਸਾਰੀਆਂ ਕਵਰ ਕਰ ਜਾਣੀਆਂ ਵਾ।
ਤੁਹਾਨੂੰ ਪਤਾ ਵੀਰ ਜੀ, ਜਦੋਂ ਡੰਗਰ ਸੂਣ ਲੱਗਦਾ ਨਾ, ਅਸਲ ਵਿੱਚ ਬਣਦਾ ਹੀ ਉਦੋਂ ਆ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਤੇ ਵੀਰ ਜੀ ਜਾਇਜ਼ ਹੀ ਕਰ ਦਈਏ।
ਹਾਂਜੀ,
ਮੁੱਲ ਕਰ ਦਈਏ 35,000 ਰੁਪਈਆ।
ਲੈਣ ਦੇਣ ਨਾ ਕਰੀਏ ਵੀਰ ਜੀ।
ਲੈਣ ਦੇਣ ਵਾਲਾ ਕਰ ਦਈਏ।
ਹਾਂਜੀ
ਤੁਹਾਨੂੰ ਪਤਾ ਵੀ ਆਪਣੇ ਕੋਲ ਪਸ਼ੂ ਚੰਗਾ ਹੁੰਦਾ ਤੇ ਰੇਟ ਜਿਹੜਾ ਬਿਲਕੁਲ ਨਾਰਮਲ ਹੁੰਦਾ।
ਹਾਂਜੀ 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 ਹਾਂਜੀ।
ਤੇ 33,000 ਦੀ ਵੀਰ ਜੀ ਆਪਾਂ ਕਰ ਦਾਂਗੇ 100 ਕਿਲੋਮੀਟਰ ਦੀ ਪਹੁੰਚ, ਜਿੱਦਾਂ ਆਪਾਂ ਹਰ ਵਾਰੀ ਆਫਰ ਲਾਈ ਦੀ।
ਅੱਛਾ ਜੀ। ਹਾਂਜੀ ਹਾਂਜੀ
33,000 ਦੀ 100 ਕਿਲੋਮੀਟਰ ਪਹੁੰਚ, ਸਿੱਧੀ ਗਏ ਵੀਰ ਭਰਾ ਨੇ ਖੜਨੀ ਆ, 30,000 ਦੀ ਦੇ ਦਾਂਗੇ।
ਹਾਂਜੀ। ਠੀਕ ਆ ਜੀ। ਲਓ ਜੀ, ਇਹ ਡਾਇਰੈਕਟ ਬਾਈ ਕੋਲੋਂ ਖਰੀਦਣੀ ਆ ਤੇ 30,000 ਦੀ, ਤੇ ਜੇ ਪਹੁੰਚ 100 ਕਿਲੋਮੀਟਰ ਦੇ ਵਿੱਚ ਵਿੱਚ ਕਰਾਉਣੀ ਆ ਤੇ ਫਿਰ 33,000 ਦੀ।
ਹਾਂਜੀ ਹਾਂਜੀ। ਆਪਾਂ ਵੀਰ ਜੀ ਗਾਂਹ ਤੋਂ ਆਫਰਾਂ ਹੀ ਲਾਇਆ ਕਰਨੀਆਂ, ਤੁਹਾਨੂੰ ਪਤਾ ਵੀ ਆਪਣੇ ਕੰਮ ਹੁੰਦੇ ਆ ਬਿਲਕੁਲ ਨਿੱਘੇ ਜੇ, ਰੇਟ ਵੀ ਨਿੱਘੇ ਜੇ, ਪਸ਼ੂ ਵੀ ਚੰਗਾ।
ਠੀਕ ਆ, ਠੀਕ ਆ ਜੀ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਆਫਰ ਲਾਤੀ ਬਾਈ ਨੇ, ਬਿਲਕੁਲ ਜਿਹੜੀ ਚੰਗੀ ਆਫਰ ਜਿਹਨੂੰ ਆਪਾਂ ਕਹਿ ਦਿੰਦੇ ਆ।
ਹਾਂਜੀ ਹਾਂਜੀ।
ਤੇ ਦੂਜੇ ਨੰਬਰ ਤੇ ਆ ਗਈ ਆ ਫਾਰਮ ਵਾਲੀ ਵੈੜ। ਬਾਈ ਦੱਸਿਓ ਕਿਵੇਂ ਆਈ?
ਇਹ ਵੀਰ ਜੀ ਸੂਆ ਸੂਈ ਦੂਜਾ, ਤੇ ਇਹ ਲਿਆਂਦੀ ਫਾਰਮ ਚੋਂ।
ਅੱਛਾ ਜੀ। ਅੱਛਾ ਜੀ।
ਫਾਰਮ ਚੋਂ ਮਤਲਬ ਕਿ ਇਦਾਂ ਵੀ ਉਹਨਾਂ ਬੰਦਿਆਂ ਨੂੰ ਥੋੜੀ ਪੈ ਗਈ ਪੈਸੇ ਦੀ ਲੋੜ, ਇਸ ਕਰਕੇ ਲਿਆਂਦੀ ਹੈ।
ਠੀਕ ਆ ਜੀ। ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ, ਨਹੀਂ ਤੇ ਆਂਦੇ ਵੀ ਅਸੀਂ ਦਿੰਦੇ।
ਬਾਈ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਕੱਲ ਦੀ ਸੂਈ ਹੈ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ, ਬਿਲਕੁਲ ਤਾਜੀ ਸੂਈ। ਜਵਾਕ ਬਾਈ ਜੀ? ਜਵਾਕ ਵੱਛਾ ਆ ਗਿਆ ਪਿੱਛੇ।
ਹਾਂਜੀ, ਜਵਾਕ ਵੀਰ ਜੀ ਵੱਛਾ ਆ ਗਿਆ ਜੀ। ਹਾਂਜੀ ਹਾਂਜੀ ਵੀਰ ਜੀ।
ਲਓ ਜੀ, ਮੇਲ ਕਾਫ ਆ ਗਿਆ ਜਿਹਦੇ ਐਨ ਪੰਡਾਂ ਪਈਆਂ ਇਹਨੇ ਵੀ ਕਰਮ ਵਾਲੀ। ਤੇ ਬਾਈ ਦੁੱਧ ਇਹਦੇ ਕੋਲ ਕਿੰਨਾ ਬੋਲਾ?
ਦੁੱਧ ਵੀਰ ਜੀ ਵੀਰ ਭਰਾ ਕੋ ਕੰਡੇ ਤੇ ਚਾੜ ਕੇ ਲੈ ਜੇ ਤੇ ਵੀਰ ਭਰਾ ਕੋ ਭਾਵੇਂ ਲੀਟਰ ਨਾਲ ਮਿਲ ਲੇ।
ਹਾਂਜੀ। ਅੱਛਾ ਜੀ।
20 ਕਿਲੋ ਬੋਲਾ ਵੀਰ ਜੀ ਆਪਾਂ ਜਿਹੜਾ ਬਣਾ ਕੇ ਦੇਣਾ ਇਸ ਟਾਈਮ ਜਿਹੜਾ।
ਇਸ ਟਾਈਮ। ਲਓ ਜੀ, 20 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ। ਤੇ ਬਾਈ ਕਿੰਨਾ ਕੱਢ ਜੂ ਦੁੱਧ?
ਹਾਂਜੀ ਹਾਂਜੀ ਬਿਲਕੁਲ। ਦੁੱਧ ਵੀਰ ਜੀ ਆਂਦੇ ਵੀ 28 ਤੋਂ ਪਲੱਸ ਚੱਲੂਗੀ, 28 ਤੋਂ 30 ਦੇ ਵਿੱਚ ਵਿੱਚ ਚੱਲੂਗੀ।
ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, 28 ਪਲੱਸ ਜਿਹੜੀ ਆ ਗਈ ਆ ਬੈਠ। ਖੋਲੋ ਬਾਈ ਜੀ। ਸੂਆ ਬਾਈ ਕਿੰਨਵਾਂ ਸੂਈ ਆ?
ਸੂਆ ਵੀਰ ਜੀ ਦੂਜਾ ਸੂਆ ਸੂਈ ਆ ਤੇ ਪਿਓਰ ਕਾਲੀ ਪੰਜਾਬ ਵਾਲੀ ਜਰਸੀ, ਕੱਦ ਵੇਖੋ ਤੁਸੀਂ।
ਠੀਕ ਆ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜਿਹੜੇ ਕੱਦ ਕਰਮ ਵਾਲੀ ਨੇ ਬਹੁਤ ਹੀ ਚੰਗਾ ਕੱਢ ਲਿਆ ਵਾ। ਤੇ ਚਲੋ ਸਾਂਭੀ ਕੇ ਚੰਗੀ ਭਰਾ ਨੇ ਚੰਗੀ ਆ।
ਤੇ ਵੀਰ ਜੀ ਦੁੱਧ ਦਾ ਸਮੁੰਦਰ ਹੀ ਆ, ਜਿਹਦੇ ਘਰੇ ਚੱਲ ਜੂਗੀ ਨਾ।
ਠੀਕ ਆ, ਠੀਕ ਆ ਜੀ। ਲਓ ਜੀ, ਦੁੱਧ ਦਾ ਸਮੁੰਦਰ ਬਾਈ ਕਹਿੰਦਾ ਕਿ ਚੈੱਕ ਕਰ ਸਕਦੇ ਜੀ। ਹਾਂਜੀ।
ਬਾਕੀ ਤੁਸੀਂ ਜੰਮੀ ਪਲੀ ਵੇਖੋ ਤੁਸੀਂ।
ਜਰਸੀ ਪਿਓਰ ਕਾਲੀ ਆ ਗਈ ਤੇ ਚਲੋ ਇਹਦੀ ਫੈਟ ਕੁਆਲਿਟੀ ਵੀ ਚੰਗੀ ਆ ਤੇ ਦੁੱਧ ਵੀ ਚੰਗਾ ਦਊਗੀ। ਤੇ ਕੋਈ ਚੰਗੀ ਸਾਂਭ ਵਾਲਾ ਲੈ ਜਾਊਗਾ ਤੇ ਹੋ ਸਕਦਾ 30 ਤੋਂ ਵੀ ਪਲੱਸ ਚੱਲ ਜੇ। ਤੇ ਇਸ ਟਾਈਮ ਜਿਹੜਾ 20 ਲੀਟਰ ਬੌਲਾ ਸਟਾਰਟ ਆ।
ਕੱਲ ਦੀ ਵੀਰ ਜੀ ਸੂਈ ਆ, ਜੇ ਲੱਪਾ ਲੁੱਪਾ ਲਿਆ ਵੈੜ ਨੇ, ਢਿੱਡ ਭਰ ਕੇ ਪੂਰੇ ਪੱਠੇ ਨਹੀਂ ਖਾਂਦੀ ਪਈ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਤਾਜੀ ਸੂਣ ਦੇ ਕਾਰਨ ਤੁਹਾਨੂੰ ਪਤਾ ਹੀ ਆ ਕਿ ਚਲੋ ਲੱਪਾ ਲੁੱਪਾ ਜ਼ਰੂਰ ਲੱਗ ਜਾਂਦਾ ਵਾ ਤੇ ਓਨੀ ਅੱਗੇ ਨੂੰ ਤੇ ਓਨੀ ਪਿੱਛੇ ਨੂੰ ਬਣੀ ਪਈ ਆ।
ਬਾਕੀ ਤੁਸੀਂ ਵੀਰ ਜੀ ਠੰਡੀਆਂ ਸੀਲੀਆਂ ਚੈੱਕ ਕਰ ਸਕਦੇ ਹੋ, ਦੇਖੋ ਭਾਵੇਂ ਪੁੱਠੇ ਪਾਸੇ ਬਹੁਤ, ਭਾਵੇਂ ਸਿੱਧੇ ਪਾਸੇ ਬਹੁਤ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਜੀ। ਅੱਛਾ ਜੀ।
ਵੀਰ ਭਰਾ ਕੋ ਭਾਵੇਂ ਦੋ ਜਣੇ ਉਧਰ ਉਧਰ ਹੀ ਬਹਿ ਕੇ ਚੋਣ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਪਸ਼ੂ ਵੀਰ ਜੀ ਤੁਹਾਨੂੰ ਪਤਾ ਵੀ ਆਪਣੇ ਕੋਲ ਚੰਗਾ ਹੁੰਦਾ, ਠੰਡਾ ਸੀਲ ਹੁੰਦਾ ਤੇ ਰੇਟ ਵੀ ਜਾਇਜ਼ ਹੁੰਦਾ ਜਿਹੜਾ ਆਪਣਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ। ਤੇ ਬਾਈ ਇਹਦਾ ਮੁੱਲ ਫਿਰ ਹੁਣ ਕੀ ਕਰਨਾ ਹੈ?
ਇਹਦਾ ਮੁੱਲ ਜਾਇਜ਼ ਹੀ ਕਰ ਦਈਏ।
ਹਾਂਜੀ। ਹਾਂਜੀ ਹਾਂਜੀ।
ਇਹਦਾ ਮੁੱਲ ਕਰ ਦਈਏ 75,000 ਰੁਪਏ ਵੀਰ ਜੀ।
ਇਹ ਵੀ ਹਾਂ ਨਾ ਹੀ ਇਹ ਤੇ ਵੀ ਲਾ ਦਈਏ ਆਫਰ ਹੀ।
ਹਾਂ ਨਾ ਕਰ ਦਈਏ, ਹਾਂ ਨਾ ਕਰ ਦਈਏ।
ਹਾਂਜੀ।
73,000 ਦੀ ਵੀਰ ਜੀ 100 ਕਿਲੋਮੀਟਰ ਦੀ ਪਹੁੰਚ, ਤੇ ਜੇ ਕਿਸੇ ਵੀਰ ਭਰਾ ਨੇ ਸਿੱਧੀ ਲੈਣੀ ਆ 70,000 ਦੀ, ਤੇ 70,000 ਦੀ 100 ਕਿਲੋਮੀਟਰ ਦੀ ਪਹੁੰਚ, 1000 ਹੋਰ ਛੱਡ ਦਾਂਗੇ ਵੀਰ ਜੀ 70 ਚੋਂ।
ਅੱਛਾ ਜੀ। ਹਾਂਜੀ। ਠੀਕ ਹੈ ਜੀ। 70 ਚੋਂ ਵੇਖ ਲਓ।
ਇਹ 73 ਨਾਲ 100 ਕਿਲੋਮੀਟਰ ਦੀ ਪਹੁੰਚ ਆ।
73 ਦੀ 100 ਕਿਲੋਮੀਟਰ ਦੀ ਪਹੁੰਚ ਹੈ
ਸਿੱਧੀ ਜੇ ਕੋਈ ਲੈਂਦਾ ਤੇ ਫਿਰ 69,000 ਦੀ।
ਨਹੀਂ, ਬਾਅਦ ਚ 70 ਦੀ ਕਹਿਤਾ ਨਾ ਪਹਿਲਾਂ, ਮੈਂ ਤਾਂ ਕਹਿ
69,000 ਦੀ, 78 68 ਦੀ ਵੀਰ ਜੀ ਦੇ ਦਾਂਗੇ,
ਹਾਂ, ਉਹ ਭੁਲੇਖਾ ਪੈ ਗਿਆ ਉਹਨੂੰ।
68 ਦੀ ਨਗਦ।
ਚਲੋ 68।
68 ਦੀ ਦੇ ਦਾਂਗੇ। ਹਾਂਜੀ ਹਾਂਜੀ।
ਲਓ ਜੀ, 68 ਦੀ ਨਗਦ ਤੇ ਜੇ ਕਿਸੇ ਵੀਰ ਭਰਾ ਨੇ 100 ਕਿਲੋਮੀਟਰ ਦੀ ਪਹੁੰਚ ਕਰਾਉਣੀ ਆ ਤੇ ਫਿਰ ਬਈ 70 ਦੀ ਕਰਦੀ ਪੂਰੇ।
ਹਾਂਜੀ ਹਾਂਜੀ। ਫੇਰ ਬਈ ਸਰ ਹਾਂਜੀ ਧੱਕਾ ਹੋ ਜਾਣਾ ਜੀ।
70 ਦੀ ਕਰਦੀ ਯਾਰ, ਕੋਈ ਚੱਕਰ ਨਹੀਂ ਆਉਣ ਦੀਏ।
ਚਲੋ ਠੀਕ ਹੈ ਵੀਰ ਜੀ, 70 ਦੀ 100 ਕਿਲੋਮੀਟਰ ਦੀ ਪਹੁੰਚ ਕਰ ਦਿਓ।
ਲਓ ਜੀ, 70 ਦੀ ਪਹੁੰਚ ਕਰਤੀ ਪਈ ਨੇ, ਖੁੱਲੀ ਛੋਟ ਕਰਤੀ ਆ।
ਹਾਂਜੀ।
ਤੇ ਨਹੀਂ ਨਹੀਂ, ਕੋਈ ਸ਼ੱਕ ਨਹੀਂ, ਵੈੜ ਦੇ ਵਿੱਚ ਬਿਲਕੁਲ ਤਾਜ਼ੀ ਸੂਈ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਤੇ ਨਾੜਾਂ ਨੂੜਾਂ ਵੀ ਹਵਾਨੇ ਦੇ ਜਿਹੜੀਆਂ ਆ ਗਈਆਂ ਕਾਫੀ ਆ ਗਈਆਂ।
ਤੁਹਾਨੂੰ ਪਤਾ ਵੀਰ ਜੀ ਵੈੜ ਤੁਸੀਂ ਪਹਿਲਾਂ ਵੇਖੋ, ਪੂਰੀ ਫਾਰਮ ਵਾਲੀ ਵੈੜ ਆ। ਇੱਕ ਵੀਰ ਜੀ ਆਫਰ ਹੋਰ ਲਾ ਦਈਏ, ਤੁਹਾਨੂੰ ਪਤਾ ਵੀ ਆਪਣੇ ਕੋਲ ਜ਼ਿਆਦਾ ਆਫਰਾਂ ਹੀ ਹੁੰਦੀਆਂ।
ਹਾਂਜੀ। ਹਾਂਜੀ ਹਾਂਜੀ।
ਜੇ ਵੀਰ ਭਰਾ ਕੋਈ ਆਪਣੇ ਕੋਲ ਜੋੜਾ ਲੈਂਦਾ ਫਿਰ ਘਰ ਤੱਕ ਪਹੁੰਚ ਫ੍ਰੀ, ਜਿੱਥੋਂ ਤੱਕ ਵੀਰ ਜੀ ਮਰਜ਼ੀ ਹੋਵੇ,
ਅੱਛਾ ਜੀ। ਜਿੱਥੋਂ ਤੱਕ ਮਰਜੀ।
ਭਲਾ 1000 ਕਿਲੋਮੀਟਰ ਹੋਵੇ।
ਭਾਵੇਂ ਜਿੰਨੀ ਮਰਜ਼ੀ ਦੂਰ ਹੋਵੇ ਵੀਰ ਭਰਾ ਕੋਈ।
ਲਓ ਜੀ, ਪਾਕਿਸਤਾਨ ਤੱਕ ਵੀ ਬਾਈ ਨੇ ਆਫਰ ਲਾਤੀ ਆ ਵੀ ਜਿੱਥੋਂ ਦਾ ਮਰਜੀ ਆ ਜੇ।
ਮੈਂ ਨਾ ਵੀਰ ਜੀ ਭਾਵੇਂ ਜਿੱਥੇ ਮਰਜ਼ੀ ਹੋਵੇ ਤੇ ਜੋੜਾ ਫ੍ਰੀ ਘੱਲਾਂਗੇ ਆਪਾਂ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਜੋੜਾ ਕਿਸੇ ਸੱਜਣ ਦੇ ਆਉਂਦਾ ਵਾ ਫਿੱਟ ਤੇ ਜਿੱਥੇ ਮਰਜੀ ਹੋਵੇ ਬਾਈ ਕਹਿੰਦਾ ਕਿ ਪਹੁੰਚ ਕਰ ਦਾਂਗੇ।
ਹਾਂਜੀ ਫ੍ਰੀ ਘੱਲਾਂਗੇ। ਬਾਕੀ ਵੀਰ ਜੀ ਤੁਸੀਂ ਠੰਡੀਆਂ ਸੀਲੀਆਂ ਚੈੱਕ ਕਰੋ,
ਤੇ ਆਹ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਠੰਡੇ ਸੁਭਾਅ ਵਾਲੀ ਆ ਤੇ ਥਣ ਵੀ ਚੰਗਾ ਲੱਗਾ ਕਰਮ ਵਾਲੀ ਨੂੰ।
ਥਣ ਗੁੱਲ ਵੀਰ ਜੀ ਚੈੱਕ ਕਰੋ ਤੁਸੀਂ।
ਲਓ ਭਾਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਿਹੜੇ ਕੋਈ ਵੀਰ ਸੱਜਣ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ, ਤੇ ਸ਼ੇਅਰ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ, ਤੇ ਚਲੋ ਸਪੋਰਟ ਹੋ ਜਾਂਦੀ ਹੈ ਵੀਰ ਭਰਾਵਾਂ ਦੀ। ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।